ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ। ਸਵੇਰ ਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ। ਸਵੇਰੇ ਹੀ ਉੱਠ ਕੇ ਆਈ ਸੀ ਮੈਂ, ਪਾਠ ਪੂਜਾ ਕਰਕੇ ਆ ਗਈ ਸੀਗੀ। ਮੈਂ ਕਿਹਾ ਚਲੋ ਚਾਹ ਬਣਾਉਂਦੇ ਤੇ ਆ ਦੇਖ ਲਓ, ਰਾਤ ਨੂੰ ਮੈਂ ਬਿਲਕੁਲ ਆਪਣੀ ਰਸੋਈ ਸਾਫ਼ ਸੁਥਰੀ ਕਰਕੇ ਸੌਂਦੀ ਹੁੰਨੀ ਆ। ਬਸ ਇਹ ਹੁੰਦਾ ਜਦੋਂ ਆਪਾਂ ਸਵੇਰੇ ਉੱਠ ਕੇ ਆਈਏ, ਸਾਨੂੰ ਰਸੋਈ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ। ਤੇ ਵੈਸੇ ਵੀ ਤੁਸੀਂ ਵੀ ਇਹ ਚੀਜ਼ ਦਾ ਧਿਆਨ ਰੱਖੋ, ਜੇਕਰ ਆਪਾਂ ਰਾਤੀ ਆਪਣੀ ਰਸੋਈ ਸਾਫ਼ ਸੁਥਰੀ ਕਰਕੇ ਉੱਠਦੇ ਹਾਂ, ਸਵੇਰੇ ਇੱਕ ਤਾਂ ਮਨ ਖੁਸ਼ ਹੁੰਦਾ ਤੇ ਇੱਕ ਸਾਡੀ ਰਸੋਈ ਦੇ ਵਿੱਚ ਦੇਖਿਓ ਤੁਸੀਂ ਬਹੁਤ ਸਾਰੀ ਬਰਕਤ ਆਉਂਦੀ ਹੈ। ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਤੇ ਲਓ ਜੀ, ਇੱਧਰ ਮੈਂ ਕਿਹਾ ਚਲੋ ਅੱਜ ਕਰਦੇ ਆਪਣੇ ਪੌੜੀਆਂ ਦੀ ਸਫਾਈ। ਤੇ ਉੱਧਰ ਬਣਾਈ ਸੀ ਚਾਹ, ਚਾਹ ਸ਼ੱਕਰ ਵਾਲੀ ਬਣਾ ਕੇ ਪੀ ਕੇ ਥੋੜ੍ਹੀ ਫਰੀ ਹੋਈ ਸੀ ਤੇ ਮੈਂ ਕਿਹਾ ਚਲੋ ਅੱਜ ਆਪਣੀਆਂ ਪੌੜੀਆਂ ਸਾਫ਼ ਕਰ ਲੈਣਾ। ਬਹੁਤ ਨਾ ਹੁਣ ਹਵਾ ਜਿਹੀ ਚੱਲਦੀ ਹੈ ਤੇ ਇਹਦੇ ਨਾਲ ਨਾ ਕੁਛ ਛੱਤ 'ਤੇ ਮੈਂ ਤੁਹਾਨੂੰ ਪਤਾ ਜਿਵੇਂ ਛੋਟੇ ਛੋਟੇ ਬੂਟੇ ਵਗੈਰਾ ਲਾਏ, ਉਹਨਾਂ ਦੇ ਬਹੁਤ ਜ਼ਿਆਦਾ ਹੀ ਪੱਤੇ ਉੜ ਉੜ ਕੇ ਆਉਂਦੇ ਤੇ ਮਿੱਟੀ ਬਹੁਤ ਆਉਂਦੀ ਹੈ। ਤੇ ਸਾਡੀਆਂ ਪੌੜੀਆਂ ਬਸ ਹੁਣ ਕਲੀ ਕਰਵਾਉਣ ਵਾਲੀਆਂ ਹੋਈਆਂ ਪਈਆਂ। ਪ੍ਰੀਤ ਦੇ ਵਿਆਹ ਦੀਆਂ ਹੋਈਆਂ ਹੋਈਆਂ ਨੇ, ਬੜੇ ਸਾਲ ਹੋ ਗਏ ਨੇ ਤੇ ਹੁਣ ਆਪਾਂ ਕਰਵਾਵਾਂਗੇ ਜੀ ਹਰਪ੍ਰੀਤ ਦੇ ਸਿੰਘ ਦੇ ਵਿਆਹ ਦੇ ਵਿੱਚ। ਬਸ ਉਹਦੇ ਬਾਬਾ ਜੀ ਅੱਗੇ ਅਰਦਾਸ ਕਰਦੇ ਆ ਮੈਂ, ਦੇਖੋ ਹੁਣ ਕਿਹੜਾ ਦਿਨ ਆਉਂਦਾ ਹੈ, ਪਰਮਾਤਮਾ ਮਿਹਰ ਕਰੇਗਾ ਤੇ ਉਹਦੇ ਵਿਆਹ ਦੇ ਵਿੱਚ ਹੁਣ ਸਾਫ਼ ਸਫਾਈ ਘਰ ਦੀ ਹੋਏਗੀ ਦੁਬਾਰਾ। ਸਾਰੇ ਅਸੀਂ ਕਲੀਆਂ ਕੁਲੀਆਂ ਵਗੈਰਾ ਫਿਰ ਕਰਵਾਉਂਦੇ ਹੁੰਦੇ ਆ ਨਾ, ਤੇ ਨਾਲੇ ਜ਼ਿਆਦਾ ਇਹ ਹੈ ਵੀ ਘਰ ਦਾ ਸਾਫ਼ ਸਫਾਈ ਵੀ ਹੋ ਜਾਂਦੀ, ਤੁਹਾਨੂੰ ਪਤਾ ਹੀ ਹੈ। ਬਸ ਉਸੇ ਦਿਨ ਦੀ ਉਡੀਕ ਹੈ ਹੁਣ ਦੇਖੋ। ਤੇ ਇੱਧਰ ਆਪਾਂ ਆਪਣੀ ਸਾਫ਼ ਸਫਾਈ ਹਾਲੇ ਵੀ ਨਾ ਥੋੜ੍ਹਾ ਥੋੜ੍ਹਾ, ਵੈਸੇ ਜਲਦੀ ਚਾਨਣਾ ਹੋਣ ਲੱਗ ਗਿਆ ਹੁਣ, ਪਰ ਹਵਾ ਬੜੀ ਅੱਜ ਕੱਲ੍ਹ ਚੱਲਦੀ ਹੈ, ਹਨਾ ਜੀ। ਤੇ ਬਹੁਤ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਸੀ ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਵਾਲਾਂ ਲਈ ਸਿਸਟਰ ਹਰਮਨ ਜੀ, ਜੇ ਤੁਸੀਂ ਲਾ ਸਕਦੇ ਹੋ ਉਹਨੂੰ ਜਦੋਂ ਮਰਜ਼ੀ ਲਾ ਸਕਦੇ ਹੋ, ਜਿੰਨਾ ਟਾਈਮ ਲਾਓਗੇ ਨਾ ਤਿੰਨ ਚਾਰ ਘੰਟੇ, ਤੁਹਾਨੂੰ ਬਹੁਤ ਵਧੀਆ ਉਹਦਾ ਰਿਜ਼ਲਟ ਮਿਲੇਗਾ ਤੇ ਬਹੁਤ ਅੱਛਾ ਰਿਜ਼ਲਟ ਆਉਂਦਾ। ਮੇਰੇ ਵਾਲ ਦੇਖੋ ਤੁਸੀਂ, ਮੈਨੂੰ ਤੇ ਬਹੁਤ ਵਧੀਆ ਉਹ ਵਾਲੀ ਮਹਿੰਦੀ ਲਗਾਉਣ ਨਾਲ ਰਿਜ਼ਲਟ ਅੱਛਾ ਮਿਲਿਆ। ਤੇ ਲੋ ਗਾਇਜ਼, ਇੱਧਰ ਆਪਾਂ ਆਪਣੀ ਸਫਾਈ ਕਰ ਲਈ ਸੀ, ਉਹ ਛੋਟੇ ਛੋਟੇ ਕੰਮ ਨਿਬੇੜੇ ਸੀ। ਇੱਧਰ ਆਪਾਂ ਮੈਂ ਕਿਹਾ ਰਸੋਈ ਦੇ ਕੰਮ ਕਰ ਲਈਏ ਤੇ ਇੱਧਰ ਕਰਾਂਗੇ ਜੀ ਆਪਾਂ ਆਪਣਾ ਦੁੱਧ, ਦੁੱਧ ਨੂੰ ਉਬਾਲਾ ਦੇ ਦਿੰਦੇ ਆ, ਤਦ ਤੱਕ ਆਪਾਂ ਗੁੰਨ ਲਾਂਗੇ ਜੀ ਆਪਾਂ ਆਪਣਾ ਆਟਾ। ਨਾਲ ਨਾਲ ਰਸੋਈ ਦੇ ਵਿੱਚ ਕੰਮ ਨਿਬੜ ਜਾਣਗੇ ਤੇ ਛੋਟੇ ਛੋਟੇ ਕੰਮਾਂ ਜੀ ਕਿ ਕਈ ਵਾਰੀ ਅਕਸਰ ਭੈਣਾਂ ਦੇਖਦੀ ਹੁੰਦੀ ਆ, ਮੈਂ ਕਹਿ ਦਿੰਦੀ ਆ ਨਾ ਕਿ ਸਾਡੀ ਨਾ ਜਦੋਂ ਆਪਾਂ ਆਟਾ ਗੁੰਨਦੇ ਆ ਤੇ ਰੋਟੀ ਵਧੀਆ ਨਹੀਂ ਆਉਂਦੀ। ਇਹ ਆਟੇ ਗੁੰਨਣ ਦਾ ਵੀ ਇੱਕ ਬਹੁਤ ਵਧੀਆ ਤਰੀਕਾ ਹੁੰਦਾ ਜੀ। ਹਮੇਸ਼ਾ ਤੁਸੀਂ ਆਟੇ ਨੂੰ ਜਿਵੇਂ ਕਹਿੰਦੇ ਨੇ ਨਾ ਹੌਲੀ ਹੌਲੀ ਥੋੜਾ ਥੋੜਾ ਪਾਣੀ ਪਾ ਕੇ ਪਹਿਲਾਂ ਥੋੜੇ ਤਰੀਕੇ ਨਾਲ ਗੁੰਨਿਆ ਕਰੋ। ਆਟਾ ਗੁੰਨਣ ਦਾ ਵੀ ਬਹੁਤ ਵਧੀਆ ਤਰੀਕਾ ਦੱਸਦੀ ਹਾਂ ਤੁਹਾਨੂੰ। ਜਿਵੇਂ ਥੋੜਾ ਥੋੜਾ ਪਾਣੀ ਪਾ ਕੇ ਅਕਸਰ ਆਪਾਂ ਦੇਖਦੇ ਹਾਂ ਕਿ ਆਟੇ ਨੂੰ ਨਾ ਆਪਾਂ ਇੱਦਾਂ ਕਰਦੇ ਜਾਣਾ, ਇਕੱਠਾ ਕਰ ਲੈਣਾ ਪਹਿਲਾਂ ਸਾਰੇ ਆਟੇ ਨੂੰ ਇਕੱਠਾ ਕਰ ਲੈਣਾ, ਥੋੜਾ ਸਖਤ ਜਿਹਾ ਗੁੰਨ ਕੇ ਫਿਰ ਵਧੀਆ ਤਰੀਕੇ ਨਾਲ ਮੁੱਕੀ ਦੇ ਕੇ ਤੇ ਹਲਕਾ ਜਿਹਾ ਬਾਅਦ ਚੋਂ ਜਿਸ ਤਰ੍ਹਾਂ ਵੀ ਹੁੰਦਾ ਨਾ, ਮੈਂ ਦੱਸਦੀ ਹਾਂ ਤੁਹਾਨੂੰ, ਆਟਾ ਗੁੰਨਾਂਗੇ ਤਦੇ ਸਾਡੀਆਂ ਰੋਟੀਆਂ, ਮੇਰੀਆਂ ਤਾਂ ਹਮੇਸ਼ਾ ਰੋਟੀਆਂ ਸਾਡੀਆਂ ਇੱਕ ਤਾਂ ਚਿੱਟੀਆਂ ਆਉਂਦੀਆਂ, ਇੱਕ ਸਾਡੀ ਰੋਟੀ ਹਮੇਸ਼ਾ ਫੁੱਲ ਕੇ ਆਉਂਦੀ ਹੈ। ਜੇਕਰ ਆਟਾ ਵਧੀਆ ਗੁੱਝਾ ਹੋਵੇ ਤਾਂ ਤਾਂ ਹੀ ਰੋਟੀ ਸਾਡੀ ਬਹੁਤ ਵਧੀਆ ਆਉਂਦੀ ਹੈ। ਤੇ ਆਹ ਦੇਖੋ, ਕੋਸ਼ਿਸ਼ ਕਰਿਆ ਕਰੋ ਜੇਕਰ ਤੁਸੀਂ ਤਾਜ਼ਾ ਤਾਜ਼ਾ ਹੀ ਆਟਾ ਗੁੰਨਿਆ ਕਰੋ, ਥੋੜਾ ਗੁੰਨਿਆ ਕਰੋ ਨਾਲ ਦੀ ਨਾਲ। ਇੱਕ ਭੈਣਾਂ ਬਹੁਤ ਐਵੇਂ ਦਾ ਕੰਮ ਕਰਦੀਆਂ ਕਿ ਜਦੋਂ ਆਟਾ ਗੁੰਨਦੀਆਂ ਨਾ ਦੋ ਤਿੰਨ ਟਾਈਮ ਦਾ ਗੁੰਨ ਕੇ ਰੱਖ ਲੈਂਦੀਆਂ।
ਉਹ ਆਟਾ ਇੱਕ ਤਾਂ ਸਾਨੂੰ ਨੁਕਸਾਨ ਦਿੰਦਾ ਬਾਸੀ ਆਟਾ, ਤੇ ਨਾਲੇ ਆਟਾ ਪਤਾ ਕੀ ਹੋ ਜਾਂਦਾ, ਕਾਲਾ ਪੈ ਜਾਂਦਾ। ਕਦੀ ਵੀ ਤੁਸੀਂ ਇਹ ਚੀਜ਼ ਦਾ ਚੈੱਕ ਕਰਕੇ ਦੇਖਿਓ ਕਿ ਜਿਵੇਂ ਵੀ ਆਪਾਂ ਆਟਾ ਗੁੰਨਦੇ ਆ ਤੇ ਆਪਣਾ ਦੂਜਾ ਆਟਾ ਜਿਹੜਾ ਪਿਆ ਹੁੰਦਾ ਉਹਦੇ ਨਾਲ ਚੈੱਕ ਕਰਕੇ ਦੇਖਿਆ ਕਰੋ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਆਪਾਂ ਇਕੱਠਾ ਕਰ ਲੈਣਾ, ਇਹਨੂੰ ਵਧੀਆ ਤਰੀਕੇ ਨਾਲ ਮੁੱਕੀ ਦੇਣੀ ਹੈ, ਠੀਕ ਹੈ। ਪਹਿਲਾਂ ਪਤਾ ਕੀ ਕਰਦੇ ਹੁੰਦੇ ਸੀਗੇ, ਮੁੱਕੀ ਦਿੰਦੇ ਹੁੰਦੇ ਸੀ ਨੀਚੇ ਬੈਠ ਕੇ, ਤੇ ਤਾਂ ਹੀ ਆਟਾ ਸਾਡਾ ਐਨ ਇੱਕਦਮ ਪਰਫੈਕਟ ਗੁੱਝਦਾ ਸੀ। ਅੱਜ ਕੱਲ ਨਾਲ ਦੀ ਨਾਲ ਇਕੱਠਾ ਕਰਦੀਆਂ ਨੇ, ਫਟਾਫਟ ਰੱਖ ਦਿੰਦੇ ਆ। ਆ ਦੇਖੋ, ਜਿੰਨਾ ਆਪਾਂ ਆਟਾ ਮੁੱਕੀ ਦਿੱਤਾ ਹੋਏਗਾ ਉਨੀ ਇਹਦੀ ਕਣੀ ਭੱਜਦੀ ਏ, ਓਨਾ ਹੀ ਵਧੀਆ ਫੁਲਕਾ ਆਉਂਦਾ ਹੈ। ਆ ਦੇਖੋ ਜੀ, ਇਸ ਤਰੀਕੇ ਨਾਲ ਸੋਹਣੀ ਤਰ੍ਹਾਂ ਇਹਨੂੰ ਮੁੱਕੀ ਦਿਓ ਤੇ ਕੋਸ਼ਿਸ਼ ਕਰਿਆ ਕਰੋ, ਜੇਕਰ ਤੁਹਾਡੇ ਘਰ ਦੁੱਧ ਹੁੰਦਾ, ਕਈ ਵਾਰੀ ਹੁੰਦਾ ਨਾ, ਦੁੱਧ ਪਾ ਕੇ ਥੋੜਾ ਗੁੰਨਿਆ ਕਰੋ, ਉਹਦੇ ਨਾਲ ਵੀ ਤੁਹਾਡੀਆਂ ਰੋਟੀਆਂ ਬਹੁਤ ਸੌਫਟ ਤੇ ਬਹੁਤ ਵਧੀਆ ਆਉਣਗੀਆਂ। ਆ ਦੇਖੋ, ਜੇ ਲੱਗਦਾ ਤੁਹਾਨੂੰ ਤੁਹਾਡਾ ਆਟੇ ਦੀਆਂ ਹੋਰ ਵਧੀਆ ਨਹੀਂ ਆਉਂਦੀਆਂ, ਹਲਕਾ ਜਿਹਾ ਘਿਓ ਦਾ ਹੱਥ ਲਗਾ ਕੇ ਉਹਨੂੰ ਅੱਛੀ ਤਰੀਕੇ ਨਾਲ ਮੁੱਕੀ ਦਿਆ ਕਰੋ। ਔਰ ਆਟਾ ਅੱਧਾ ਘੰਟਾ ਤਕਰੀਬਨ ਪਹਿਲਾਂ ਗੁੰਨ ਕੇ ਰੱਖਿਆ ਕਰੋ, ਫਿਰ ਬਣਾਇਆ ਕਰੋ ਰੋਟੀ। ਨਾਲ ਦੀ ਨਾਲ ਜਿਵੇਂ ਆਪਾਂ ਰੋਟੀ ਬਣਾਉਂਦੇ ਆ ਨਾ, ਤਾਂ ਹੀ ਸਾਡੀ ਰੋਟੀ ਵਧੀਆ ਨਹੀਂ ਆਉਂਦੀ ਹੈਗੀ। ਜੀ ਆਹ ਦੇਖੋ, ਜਿਵੇਂ ਸਾਡਾ ਆਟਾ ਇੱਕਦਮ ਏਦਾਂ ਗੁੱਝ ਜਾਣਾ, ਹਲਕਾ ਜਿਹਾ ਤੁਸੀਂ ਏਦਾਂ ਦੇਸੀ ਘਿਓ ਦਾ ਹੱਥ ਲਾ ਲੈਣਾ, ਠੀਕ ਹੈ। ਦੇਸੀ ਘਿਓ ਹੱਥ ਨੂੰ ਲਾ ਕੇ ਨਾ ਏਦਾਂ ਕਰਕੇ ਇਸੇ ਤਰ੍ਹਾਂ ਤੁਸੀਂ ਹੁਣ ਇਹਨੂੰ ਮੁੱਕੀ ਦੇਣੀ ਹੈ, ਕਿਉਂਕਿ ਜਿਵੇਂ ਕਿ ਅੱਜ ਕੱਲ੍ਹ ਗਰਮੀਆਂ ਨੇ ਨਾ, ਤੇ ਗਰਮੀਆਂ ਦੇ ਵਿੱਚ ਸਾਡੇ ਬਹੁਤ ਜ਼ਿਆਦਾ ਸਿੱਕੜ ਆ ਜਾਂਦਾ, ਤੇ ਉਸ ਵਜ੍ਹਾ ਨਾਲ ਵੀ ਸਾਡੀ ਰੋਟੀ ਫਟ ਵੀ ਜਾਂਦੀ ਹੈ ਤੇ ਵਧੀਆ ਵੀ ਨਹੀਂ ਬਣਦੀ। ਆ ਲਓ ਜੀ, ਇਸ ਤਰੀਕੇ ਨਾਲ ਤੁਸੀਂ ਗੁੰਨਣਾ ਤੇ ਫਿਰ ਦੇਖਿਓ, ਆਹ ਤਰੀਕੇ ਨਾਲ ਜ਼ਰੂਰ ਗੁੰਨਿਆ ਕਰੋ, ਬਹੁਤ ਵਧੀਆ ਤਰੀਕਾ ਹੈ। ਔਰ ਇੱਕ ਕੋਸ਼ਿਸ਼ ਕਰਿਆ ਕਰੋ, ਬਾਰ-ਬਾਰ ਤੁਹਾਨੂੰ ਦੱਸੂਗੀ ਕਿ ਆਟਾ ਜ਼ਿਆਦਾ ਨਾ ਗੁੰਨਿਆ ਕਰੋ, ਤਾਜ਼ਾ ਆਟਾ ਗੁੰਨੋ, ਤਾਜ਼ੇ ਆਟੇ ਦੀ ਰੋਟੀ ਖਾਓ, ਨਾ ਤਾਂ ਬਿਮਾਰੀ ਲੱਗਦੀ ਏ ਤੇ ਨਾਲੇ ਆਟਾ ਵੀ ਵਧੀਆ। ਬਾਸੀ ਆਟਾ ਖਾਣਾ ਸਾਡੇ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦਾ ਹੈ। ਲਓ ਜੀ, ਇੱਧਰ ਆਪਾਂ ਨਾਲ ਦੀ ਨਾਲ ਆਪਣਾ ਝਾੜੂ ਧੋ ਲਈਏ। ਮੈਂ ਤਾਂ ਹਮੇਸ਼ਾ ਜੋ ਵੀ ਕੰਮ ਹੁੰਦਾ ਨਾਲ ਦੀ ਨਾਲ ਆਪਣਾ ਨਿਬੇੜ ਲਈਦਾ, ਤਾਂ ਕਿ ਇੱਕ ਤਾਂ ਸਾਡੇ ਭਾਂਡੇ ਵੀ ਸਾਫ਼ ਰਹਿੰਦੇ ਆ, ਸਿੰਕ ਵੀ ਸਾਡੀ ਨਹੀਂ ਭਰਦੀ, ਕੰਮ ਵੀ ਨਹੀਂ ਵੱਧਦਾ। ਤੇ ਲਓ ਗਾਇਸ, ਇੱਧਰ ਬਣਾਇਆ ਸੀ ਆਪਾਂ, ਤੁਹਾਨੂੰ ਮੈਂ ਦੱਸਦੀ ਆ ਨਾ ਕਿ weight lose ਦੇ ਲਈ ਆਪਾਂ ਕੀ ਕੁਝ ਲੈਂਦੇ ਹੁੰਦੇ ਆ। ਵੈਸੇ ਮੈਂ ਜ਼ਿਆਦਾਤਰ ਖੀਰਾ ਵਗੈਰਾ, ਹੁਣ ਅੱਜ ਕੱਲ੍ਹ ਜਿਵੇਂ ਗਰਮੀਆਂ ਚੱਲ ਗਈਆਂ, ਤੇ ਆਹ ਦੇਖੋ ਮੈਂ ਤੁਹਾਨੂੰ ਵੀਡੀਓ 'ਚ ਦੱਸਦੀ ਹੁੰਨੀ ਆ ਕਿ ਤੁਸੀਂ ਨਾ ਅੱਜ ਕੱਲ੍ਹ ਜਿਵੇਂ ਗਰਮੀ ਹੈ, ਆ ਮੈਂ ਭਿਗੋਇਆ ਸੀ ਜੀ ਤੁਕ ਮਲੰਗਾ, ਇਹ ਬਹੁਤ ਵਧੀਆ ਚੀਜ਼ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਵੀ ਹੁੰਦਾ, ਠੀਕ ਹੈ ਜੀ, ਤੇ ਇਹ ਤਾਕਤਵਰ ਵੀ ਬਹੁਤ ਹੁੰਦਾ। ਤੇ ਜਿਵੇਂ ਕਿ ਅੱਜ ਕੱਲ੍ਹ ਬੱਚਿਆਂ ਦੀ ਵੀ ਨਕਸੀਰ ਵਗੈਰਾ ਚੱਲ ਜਾਂਦੀ ਹੈ ਨਾ, ਉਹਦੇ ਤੋਂ ਵੀ ਬਹੁਤ ਵਧੀਆ ਬਚਾਅ ਕਰਦਾ। ਤੇ ਇਹਦੇ ਵਿੱਚ ਜੇਕਰ ਤੁਹਾਡੇ ਕੋਲੋਂ ਇੱਦਾਂ ਨਹੀਂ ਖਾਧਾ ਜਾਂਦਾ ਨਾ, ਤੁਸੀਂ ਥੋੜਾ ਰੂਹ ਅਫਜ਼ਾ ਵਗੈਰਾ ਪਾ ਲਿਆ ਕਰੋ। ਤੇ ਮੈਂ ਤੇ ਜ਼ਿਆਦਾਤਰ ਪਾਉਂਦੀ ਹੁੰਦੀ ਹਾਂ ਜੀ ਸ਼ੱਕਰ, ਸ਼ੱਕਰ ਪਾ ਲੈਂਦੀ ਹੁੰਦੀ ਹਾਂ, ਮੈਨੂੰ ਸ਼ੱਕਰ ਪਾ ਕੇ ਬਹੁਤ ਵਧੀਆ ਲੱਗਦਾ। ਇਹਦਾ ਨਾ ਟੇਸਟ ਬਹੁਤ ਵਧੀਆ ਆਉਂਦਾ। ਜਿਵੇਂ ਤੁਕ ਮਲੰਗੇ ਦੇ ਵਿੱਚ ਇਹ ਇਹਦੇ ਵਿੱਚ ਗੋਂਦ ਕਤੀਰਾ ਵੀ ਤੁਸੀਂ ਮਿਕਸ ਕਰ ਸਕਦੇ ਹੋ, ਠੀਕ ਹੈ ਜੀ।
ਹੈ। ਤੇ ਆਹ ਦੇਖੋ, ਇਸ ਤਰ੍ਹਾਂ ਕਰਕੇ ਬਹੁਤ ਅੱਛਾ, ਇਹਦੇ 'ਚ ਫਾਈਬਰ ਬਹੁਤ ਜ਼ਿਆਦਾ ਪਾਇਆ ਜਾਂਦਾ। ਤੇ ਇਹ ਤੁਹਾਨੂੰ ਪਤਾ ਹੈ, ਇਹ ਲੈਣ ਦੇ ਨਾਲ ਜੇਕਰ ਤੁਸੀਂ ਦੋ ਟਾਈਮ ਲੈਂਦੇ ਹੋ ਨਾ, ਤੇ ਇਹਦੇ ਨਾਲ ਬਹੁਤ ਜ਼ਿਆਦਾ weight lose ਵੀ ਹੁੰਦਾ, ਠੀਕ ਹੈ। ਇਹਨੂੰ ਤੁਸੀਂ ਇਦਾਂ ਵੀ ਖਾ ਸਕਦੇ ਹੋ ਤੇ ਵਿੱਚ ਥੋੜਾ ਠੰਡਾ ਦੁੱਧ ਪਾ ਲਿਆ ਕਰੋ, ਠੀਕ ਹੈ। ਦੁੱਧ ਪਾ ਕੇ ਤੇ ਇਹਨੂੰ ਇਦਾਂ ਖਾਓਗੇ, ਬਹੁਤ ਵਧੀਆ ਇੱਕਦਮ ਟੇਸਟੀ ਬਣਦਾ ਹੈ। ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਜੇਕਰ ਤੁਸੀਂ ਜਲਦੀ weight lose ਕਰਨਾ ਚਾਹੁੰਦੇ ਹੋ ਤੇ ਮੈਂ ਸਾਰੀਆਂ ਭੈਣਾਂ ਨੂੰ ਦੱਸਣਾ ਚਾਹਾਂਗੀ ਕਿ ਮੇਰੀ ਇੱਕ ਬਹੁਤ ਅੱਛੀ ਫਰੈਂਡ ਹੈ, ਉਹਦਾ ਮੈਂ ਨੰਬਰ ਵੀ ਤੁਹਾਨੂੰ ਮੈਂਸ਼ਨ ਕਰ ਦੂੰਗੀ। ਉਹ ਉਹ ਮਤਲਬ ਉਹਨਾਂ ਕੋਲ ਇਹੋ ਜਿਹੇ ਪ੍ਰੋਡਕਟ ਹੈ ਹਰਬਲ ਵਾਲਿਆਂ ਦੇ, ਜੇ ਮੈਂ ਉਹਨਾਂ ਦਾ ਨੰਬਰ ਤੁਹਾਨੂੰ ਦੇ ਦੂੰਗੀ, ਉੱਤੇ ਮੈਂਸ਼ਨ ਕਰ ਦਾਂਗੀ, ਠੀਕ ਹੈ ਜੀ। ਤੁਸੀਂ ਉਹ ਉਹਨਾਂ ਕੋਲੋਂ ਪ੍ਰੋਡਕਟ ਵੀ ਲੈ ਸਕਦੇ ਹੋ, ਯੋਗਾ ਵੀ ਕਰਵਾਉਂਦੇ ਆ। ਜਿਹਨੇ ਪ੍ਰੋਡਕਟ ਯੂਜ਼ ਕਰਨੇ ਕਰੋ, ਨਹੀਂ ਤੇ ਬਹੁਤ ਅੱਛਾ, ਮੈਂ ਲਿੰਕ ਕਹੋਗੇ ਤੇ ਮੈਂ ਉਹਨਾਂ ਦਾ ਫਿਰ ਨੰਬਰ ਤੁਹਾਨੂੰ ਕਰ ਦੂੰਗੀ ਨਾ, ਤੁਸੀਂ ਉਹਨਾਂ ਨੂੰ WhatsApp ਕਾਲ ਕਰਕੇ ਜੇਕਰ ਜ਼ਿਆਦਾ ਜਲਦੀ weight lose ਕਰਨਾ, ਜਿਨ੍ਹਾਂ ਦਾ ਬਹੁਤ ਜ਼ਿਆਦਾ weight ਹੋ ਗਿਆ, ਤੇ weight ਦੇ ਨਾਲ ਇਹ weight ਜ਼ਰੂਰ ਆਪਣਾ ਕੋਸ਼ਿਸ਼ ਕਰਿਆ ਕਰੋ ਕਿ ਮੀਡੀਅਮ ਹੀ ਹੋਵੇ ਸਾਡਾ weight, ਜ਼ਿਆਦਾ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ। ਸਾਰੀਆਂ ਭੈਣਾਂ ਅੱਗੇ ਮੈਂ ਰਿਕਵੈਸਟ ਕਰੂੰਗੀ, ਇਹ ਬਹੁਤ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਹੁਣ ਜਿਵੇਂ ਕਿ ਗਰਮੀ ਆ ਗਈ ਹੈ ਤੇ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਅੱਜ ਕੱਲ ਗਰਮੀ ਆ ਗਈ ਹੈ, ਠੀਕ ਹੈ। ਗਰਮੀ ਦੇ ਵਿੱਚ ਆਪਾਂ ਬਾਹਰ ਦੀਆਂ ਚੀਜ਼ਾਂ ਨੂੰ ਕੋਸ਼ਿਸ਼ ਕਰੋ ਕਿ ਬਿਲਕੁਲ ਅਵੋਇਡ ਕਰ ਦਿਓ। ਇਹ ਜਿਹੜੇ ਫਾਸਟ ਫੂਡ, ਪੀਜ਼ੇ, ਇਹ ਬਰਗਰ ਵਗੈਰਾ, ਇਹ ਚੀਜ਼ਾਂ ਖਾਂਦੇ ਹੋ ਤੁਸੀਂ, ਬੰਦ ਕਰ ਦਿਓ ਆਪਣੀ ਜ਼ਿੰਦਗੀ 'ਚ ਤੇ ਚਾਹ ਨੂੰ ਬਿਲਕੁਲ ਕੱਟ ਆਫ ਕਰ ਦਿਓ, ਠੀਕ ਹੈ। ਚਾਹ ਨਹੀਂ ਪੀਣੀ। ਜੇ ਜ਼ਿਆਦਾ ਹੀ ਤੁਹਾਡਾ ਮਨ ਕਰਦਾ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ ਕਿ ਸ਼ੱਕਰ ਦੀ ਚਾਹ ਤੁਸੀਂ ਅੱਧਾ ਕੱਪ ਪੀ ਸਕਦੇ ਹੋ ਜੇ ਸਾਡਾ ਮਨ ਕਰਦਾ। ਤੁਸੀਂ ਇਹ ਚੀਜ਼ਾਂ ਲਿਓ। ਬਾਕੀ ਮੈਂ ਤੁਹਾਨੂੰ ਨੰਬਰ ਵੀ ਦੇ ਦਾਂਗੀ, ਜੇ ਜਲਦੀ weight lose ਕਰਨਾ ਹੈ ਤੇ ਗਾਇਸ ਤੁਸੀਂ ਉਹਨਾਂ ਦੇ ਨਾਲ ਕੰਟੈਕਟ ਕਰ ਲਿਓ। ਮੈਂ ਉਹਨਾਂ ਦਾ ਨੰਬਰ ਤੁਹਾਨੂੰ ਉੱਪਰ ਦੇ ਦਿੰਨੀ ਆ ਤੇ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਸਕਦੇ ਹੋ। ਉਹਨਾਂ ਕੋਲ ਉਹ ਇਸੇ ਨੰਬਰ ਤੇ WhatsApp ਕਾਲ ਵੀ ਕਰ ਸਕਦੇ ਹੋ, ਸਿੰਪਲ ਕਾਲ ਵੀ ਕਰ ਸਕਦੇ ਹੋ, ਠੀਕ ਹੈ।
ਕਮੈਂਟ ਕਰ।
ਹਾਂ, ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਤੇ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਉਹਨਾਂ ਦਾ ਨਾਮ ਗੁਰਜੀਤ ਕੌਰ ਜੀ ਹੈ, ਠੀਕ ਹੈ। ਮੇਰੀ ਬਹੁਤ ਅੱਛੀ ਫਰੈਂਡ ਹੈ, ਮੇਰੇ ਨਾਲ ਮਤਲਬ ਵਾਈਟੀ ਤੋਂ ਹੀ ਜੁੜੀ ਸੀ ਤੇ ਬਹੁਤ ਅੱਛੀ ਫਰੈਂਡ ਹੈ, ਠੀਕ ਹੈ। ਉਹਨਾਂ ਨੇ ਛੱਡ ਦਿੱਤਾ ਆਪਣਾ YouTube channel ਤਾਂ ਛੱਡਿਆ ਹੋਇਆ, ਪਰ ਉਹ ਇਹ ਮਤਲਬ ਉਹਨਾਂ ਨੇ ਇਸ ਲਾਈਨ 'ਚ ਲੱਗੀ, ਉਹਨਾਂ ਨੇ ਖੁਦ ਆਪਣਾ weight, ਉਹਨਾਂ ਨੇ weight gain ਕੀਤਾ। ਉਹਨਾਂ ਦਾ weight ਬਹੁਤ ਘੱਟ ਸੀ, ਉਹਨਾਂ ਦੇ ਹਸਬੈਂਡ ਨੇ ਤੇ ਉਹਨਾਂ ਨੇ ਉਹਨਾਂ ਨੂੰ ਅੱਜ ਕੱਲ ਥੋੜਾ ਮੈਡਲ ਵੀ ਮਿਲਿਆ, ਦੱਸ ਰਹੇ ਸੀਗੇ, ਕਹਿੰਦੇ ਮੈਨੂੰ ਅੱਛਾ ਮਤਲਬ ਬਹੁਤ ਅੱਛਾ ਰਿਜ਼ਲਟ ਮਿਲ ਰਿਹਾ। ਮੈਂ ਤੁਹਾਨੂੰ ਦੱਸ ਦਾਂਗੀ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਤੇ ਇਹਦੇ ਵਿੱਚ ਆਪਾਂ ਪਾ ਲੈਣੇ ਥੋੜਾ ਕੱਚਾ ਦੁੱਧ, ਠੰਡਾ ਦੁੱਧ ਪਾ ਲੈਣੇ। ਠੰਡਾ ਦੁੱਧ ਕਰਕੇ ਮੈਂ ਪੀਨੀ ਆ। ਬਾਕੀ ਜੋ ਵੀ ਹੁੰਦਾ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੇਣੀ ਨੇ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਮੈਨੂੰ ਬਣਾਏ ਰੱਖਿਆ ਕਰੋ। ਬਹੁਤ ਸਾਰਾ ਧੰਨਵਾਦ, ਬਹੁਤ ਸਾਰਾ ਸ਼ੁਕਰੀਆ, ਦਿਲੋਂ ਪਿਆਰ ਕਰਦੀ ਹਾਂ। ਜਿਹੜੀਆਂ ਭੈਣਾਂ ਡੇਲੀ ਕਮੈਂਟ ਕਰਦੀਆਂ, ਬਹੁਤ ਘੱਟ ਕਮੈਂਟ ਆ ਰਹੇ ਅੱਜ ਕੱਲ ਤੁਹਾਡੇ। ਬੜੀਆਂ ਭੈਣਾਂ ਦੇ, ਬਲਬੀਰ ਕੌਰ ਦੇ, ਸਹੀ ਸਿਸਟਰ ਵੀ ਨਹੀਂ ਕਰ ਰਹੇ ਹੈਗੇ।
ਹਾਂਜੀ, ਜੀਤ ਸਿਸਟਰ, ਨਕੋਦਰ ਵਾਲੀ ਸਿਸਟਰ, ਫਤਿਹਗੜ੍ਹ ਸਾਹਿਬ ਵਾਲੀ, ਬਹੁਤ ਸਾਰੀਆਂ ਭੈਣਾਂ ਜੁੜੀਆਂ ਹੋਈਆਂ ਸੀ ਮੇਰੇ ਨਾਲ ਗੁਰਦਾਸਪੁਰ ਤੋਂ, ਕਈ ਜਗ੍ਹਾ ਤੋਂ, ਜੋ ਅੱਜ ਕੱਲ ਨਹੀਂ ਮੈਨੂੰ ਕਮੈਂਟ, ਪਲੀਜ਼ ਸਾਰੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਮੇਰੇ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ 'ਚ ਮੈਂ ਪਾ ਲਿਆ ਠੰਡਾ ਦੁੱਧ, ਸ਼ੱਕਰ ਪਾ ਲਈ, ਬਹੁਤ ਟੇਸਟੀ ਬਣ ਜਾਏਗਾ। ਕੋਸ਼ਿਸ਼ ਕਰਿਆ ਕਰੋ ਕਿ ਗਰਮੀ ਦੇ ਵਿੱਚ ਹੁਣ ਤੁਸੀਂ ਇਹੀ ਚੀਜ਼ਾਂ ਲਿਆ ਕਰੋ, ਫਾਈਬਰ ਵਾਲੀਆਂ ਚੀਜ਼ਾਂ ਲਿਆ ਕਰੋ, ਠੀਕ ਹੈ। ਕੱਚੀਆਂ ਸਬਜ਼ੀਆਂ ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਖਾ ਸਕਦੇ ਆ, ਪੱਤੇ ਵਾਲੀਆਂ ਜਾਂ ਆਪਣਾ ਖੀਰਾ ਵਗੈਰਾ, ਇਹ ਚੀਜ਼ਾਂ ਕਰੋ। ਅੰਨ ਨੂੰ ਥੋੜਾ ਅਵੋਇਡ ਕਰੋ, ਕੋਸ਼ਿਸ਼ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਚੌਲਾਂ ਨੂੰ ਵੀ ਤੁਸੀਂ ਅਵੋਇਡ ਕਰੋ, ਠੀਕ ਹੈ ਜੀ। ਇਹ ਦੇਖੋ, ਇਹਦੇ ਨਾਲ ਟੇਸਟ ਬਹੁਤ ਵਧੀਆ ਬਣ ਗਿਆ, ਤੁਹਾਡੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਜਿਹੜੇ ਬਰਫ਼ ਵਾਲਾ ਪੀਂਦੇ ਆ ਨਾ, ਤੁਸੀਂ ਇਹਦੇ ਵਿੱਚ ਬਰਫ਼ ਵੀ ਪਾ ਸਕਦੇ ਹੋ। ਤੇ ਆਹ ਦੇਖੋ ਜੀ, ਜ਼ਿਮੀਂਦਾਰਾਂ ਦੇ ਘਰ ਇਹ ਕੰਮ ਬੜਾ ਔਖਾ ਲੱਗਦਾ। ਤੇ ਆ ਹੁਣ ਸਾਡੀ ਆ ਗਈ ਜੀ ਕਣਕ, ਕੁਛ ਅਸੀਂ ਡਰੰਮਾਂ ਦੇ ਵਿੱਚ ਪਵਾ ਲਈਏ, ਕੁਛ ਪਵਾਉਣੀ ਹੈ। ਤੇ ਆਹ ਦੇਖ ਲਓ, ਪੱਲੜ ਪੁੱਲੜ ਲਾ ਇੱਦਾਂ ਹੀ ਸਿੱਟ ਤੇ ਇਹਨਾਂ ਨੇ ਲਿਆ ਕੇ, ਕੱਟੇ ਪੱਲੜ ਪੂਰਾ ਖਲਾਰ ਪਾ ਤਾ, ਬੜਾ ਮੁਸ਼ਕਲ ਹੋ ਜਾਂਦਾ ਖਲਾਰ ਸਾਂਭਣਾ। ਤੇ ਇੱਧਰ ਦੇਖ ਲਓ, ਤੁਹਾਨੂੰ ਦਿਖਾਉਂਦੀ ਹਾਂ, ਇੱਧਰ ਖਾਦ ਦੇ ਕੱਟੇ ਰਖਵਾਤੇ ਨੇ। ਹੁਣ ਮੈਨੂੰ ਬਾਲਣ ਦੀ ਚੁੱਲ੍ਹਾ ਬਹੁਤ ਮੁਸ਼ਕਲ ਹੋ ਜਾਣੀ, ਇਹ ਕੰਮ ਔਖੇ ਲੱਗਦੇ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਜ਼ਿਮੀਂਦਾਰਾਂ ਦਾ ਕੰਮ ਹੀ ਇੱਦਾਂ ਦੇ ਹੁੰਦੇ ਨੇ, ਹੌਲੀ ਹੌਲੀ ਕਰਦੇ ਰਹਾਂਗੇ, ਇਹ ਸਾਰਾ ਕੁਝ ਸੰਭਲ ਜਾਏਗਾ। ਬਸ ਹੁਣ ਖਾਦ ਵਗੈਰਾ ਖੇਤਾਂ ਦੇ ਵਿੱਚ ਜਾਏਗੀ, ਕਿਉਂਕਿ ਮੈਨੂੰ ਲੱਗਦਾ ਜੀਰੀ ਦੀ ਤਿਆਰੀ ਹੋਏਗੀ, ਪਰ ਜੀਰੀ ਦੀ ਤਿਆਰੀ ਸਾਡੀ ਜੂਨ ਦੇ ਵਿੱਚ ਹੁੰਦੀ ਹੈ। ਔਰ ਇੱਧਰ ਸਫਾਈ, ਇਹ ਫੱਟੇ ਲਿਆਂਦੇ ਨੇ, ਫੱਟੇ ਅਸੀਂ ਲਿਆਂਦੇ ਨੇ ਜੀ, ਤਖਤਪੋਸ਼ ਬਣਨਾ ਸਾਡਾ, ਬੁੱਗੀ ਦੇ ਲੱਗਣੇ ਆ ਸੱਚ, ਨਾਲੇ ਬੁੱਗੀ ਦੀ ਟੁੱਟੀ ਪਈ ਹੈ ਨਾ ਬੁੱਗੀ, ਜਿਹਦੇ ਉੱਤੇ ਖਾਦ ਵਗੈਰਾ ਆਉਂਦਾ, ਘਾਹ ਵਗੈਰਾ ਆਉਂਦਾ। ਤੇ ਲਓ ਜੀ, ਇੱਧਰ ਆਪਾਂ ਕੱਪੜੇ ਧੋਤੇ ਸੀਗੇ, ਆਪਾਂ ਕੱਪੜੇ ਕਰਦੇ ਹਾਂ ਪ੍ਰੈਸ, ਆਪਣੇ ਕਰਦੇ ਹਾਂ ਸਾਰੇ ਸਾਂਭ ਸੰਭਾਲ ਕਰਦੇ ਹਾਂ। ਤੇ ਆ ਦੇਖ ਲਓ, ਡੇਲੀ ਹੁਣ ਇਹ ਕੰਮ ਹੋਇਆ ਕਰਨਾ ਕਿ ਗਰਮੀਆਂ ਦੇ ਵਿੱਚ ਨਾ ਕੱਪੜੇ ਪ੍ਰੈਸ ਕਰਨੇ ਬਹੁਤ ਔਖੇ ਲੱਗਦੇ ਆ। ਬਾਕੀ ਮੈਂ ਦੇਖਦੀ ਹਾਂ ਜੀ, ਮੈਂ ਕਿਹਾ ਪ੍ਰੈਸ ਕਰਕੇ ਰੱਖੇ ਆ ਨਾ, ਵੱਟੋ ਵੱਟ ਹੋ ਜਾਂਦੇ ਆ, ਫਿਰ ਵੱਟੋ ਵੱਟ ਵਧੀਆ ਨਹੀਂ ਲੱਗਦੇ ਹੈਗੇ। ਕਾਟਨ ਦੇ ਸੂਟਾਂ ਤੇ ਤਾਂ ਅੱਜ ਕੱਲ੍ਹ ਬਹੁਤ ਪ੍ਰੈਸ ਮਾਰਨੀ ਪੈਂਦੀ ਹੈ ਮੈਨੂੰ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਣੇ ਰਸੋਈ ਦੇ ਕੰਮ ਹੋ ਗਏ ਸੀ, ਹੁਣ ਹੋ ਗਈ ਸੀ ਸ਼ਾਮ। ਮੈਂ ਕਿਹਾ ਚਲੋ ਵੀਡੀਓ the we and ਕਰਦੀ ਹਾਂ, ਨਾਲੇ ਆਪਣੇ ਥੋੜੇ ਜਿਹੇ ਕੱਪੜੇ ਧੋਤੇ ਹੋਏ ਸੀਗੇ। ਕੱਪੜੇ ਤੁਹਾਨੂੰ ਪਤਾ ਡੇਲੀ ਹੁਣ ਗਰਮੀ ਬਹੁਤ ਹੋਣ ਲੱਗ ਗਈ, ਹੁਣ ਕੰਮ ਵੀ ਬੜਾ ਔਖਾ ਲੱਗਣ ਲੱਗ ਗਿਆ ਕਰਨਾ, ਤੇ ਗਰਮੀ ਬਹੁਤ ਜ਼ਿਆਦਾ, ਦਿਨ ਪ੍ਰਤੀ ਦਿਨ ਗਰਮੀ ਵੱਧਦੀ ਜਾ ਰਹੀ ਹੈ, ਠੀਕ ਹੈ ਜੀ। ਬਾਕੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਹੜੀ ਵੀਡੀਓ ਦੇ ਵਿੱਚ ਕੀ ਚੀਜ਼ ਚੰਗੀ ਲੱਗਦੀ ਹੈ। ਬਹੁਤ ਅੱਛਾ ਲੱਗਦਾ ਜਦੋਂ ਅੱਛੇ ਅੱਛੇ ਮੇਰੀਆਂ ਭੈਣਾਂ ਕਮੈਂਟ ਕਰਦੀਆਂ, ਠੀਕ ਹੈ। ਇੱਕ ਪਿਆਰੇ ਜਿਹੇ ਲਾਈਕ ਜ਼ਰੂਰ ਦਿਆ ਕਰੋ, ਬਹੁਤ ਮਿਹਨਤ ਨਾਲ ਬਣਾਉਂਦੀ ਹਾਂ ਜੀ ਮੈਂ ਵੀਡੀਓ, ਮੈਨੂੰ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਠੀਕ ਹੈ ਜੀ। ਬਾਕੀ ਜੋ ਵੀਡੀਓ ਦੇ ਵਿੱਚ ਡੇਲੀ ਤੁਹਾਡੇ ਨਾਲ ਡੇਲੀ ਰੂਟੀਨ ਦੇ ਘਰ ਦੇ ਕੰਮ ਹੁੰਦੇ ਆ, ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਪਿਆਰੇ ਪਿਆਰੇ ਲਾਈਕ ਦਿਆ ਕਰੋ। ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਹੋ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਬਹੁਤ ਅੱਛਾ ਲੱਗੇਗਾ, ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਵਾਂ ਸ਼ਹਿਰ ਤੇ ਨਕੋਦਰ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਮੇਰੀਆਂ ਭੈਣਾਂ।